ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Rana real estate YouTube channel ਵਿੱਚ ਸਾਰਿਆਂ ਦਾ ਸਵਾਗਤ ਹੈ। ਆਸ ਕਰਦੇ ਹਾਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਬਹੁਤ ਸੋਹਣੀ ਕੋਠੀ ਲੈ ਕੇ ਆਏ ਹਾਂ, ਜਿਸ ਦਾ ਰੇਟ ਬਹੁਤ ਹੀ ਘੱਟ ਹੈ। ਤਾਂ ਸਾਰੀ ਜਾਣਕਾਰੀ ਸ਼ੁਰੂ ਕਰਦੇ ਹਾਂ। ਵੀਡੀਓ ਸਿਰਫ ਤਿੰਨ ਮਿੰਟ ਦੀ ਹੈ, ਤਾਂ ਜਾਣਕਾਰੀ ਧਿਆਨ ਨਾਲ ਸੁਣ ਲੈਣਾ ਜੀ। ਪਹਿਲਾਂ ਤਾਂ ਅਸੀਂ ਤੁਹਾਨੂੰ ਇਹ ਜਾਣਕਾਰੀ ਦੇਣਾ ਚਾਹੁੰਦੇ ਹਾਂ, ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਰਾਣਾ ਰੀਅਲ ਅਸਟੇਟ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਅਸੀਂ ਪਿੱਛੇ ਪੰਜ ਲੱਖ, ਸੱਤ ਲੱਖ, ਨੌ ਲੱਖ, ਦਸ ਲੱਖ, ਪੰਦਰਾਂ ਲੱਖ, ਵੀਹ ਲੱਖ, ਤੀਹ ਲੱਖ, ਚਾਲੀ ਲੱਖ, ਪੰਜਾਹ ਲੱਖ ਅਤੇ ਪੰਜ ਕਰੋੜ ਤੱਕ ਵਿਕਾਊ ਕੋਠੀਆਂ ਦਿਖਾ ਚੁੱਕੇ ਹਾਂ। ਉਹ ਤੁਸੀਂ ਸਾਡੇ YouTube channel ਦੀ ਪਲੇਲਿਸਟ ਵਿੱਚ ਜਾ ਕੇ ਦੇਖ ਸਕਦੇ ਹੋ। ਜੇਕਰ ਤੁਹਾਨੂੰ ਕੋਈ ਵੀ ਕੋਠੀ ਪਸੰਦ ਆਉਂਦੀ ਹੈ ਅਤੇ ਤੁਹਾਡੇ ਬਜਟ ਮੁਤਾਬਿਕ, ਆਪਾਂ ਉਸ ਕੋਠੀ ਤੇ ਵਿਜ਼ਿਟ ਕਰਵਾਵਾਂਗੇ ਅਤੇ ਕੋਠੀ ਖਰੀਦਣ ਵਿੱਚ ਆਪ ਜੀ ਦੀ ਪੂਰੀ ਮਦਦ ਕਰਾਂਗੇ। ਇੱਕ ਹੋਰ ਜ਼ਰੂਰੀ ਸੂਚਨਾ, ਜਿਹੜੇ ਪਰਿਵਾਰ ਸਾਡੇ ਤੋਂ bank loan ਅਤੇ ਕਿਸ਼ਤਾਂ ਵਿੱਚ ਘਰ ਮੰਗਦੇ ਹਨ, ਉਹ ਵੀ ਅਸੀਂ ਦਿਖਾ ਚੁੱਕੇ ਹਾਂ। ਜ਼ਿਆਦਾ ਜਾਣਕਾਰੀ ਲਈ ਅਸੀਂ ਨੰਬਰ ਦੇਵਾਂਗੇ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਚਲੋ ਬਿਨਾਂ ਸਮਾਂ ਬਰਬਾਦ ਕੀਤੇ ਕੋਠੀ ਦੀ ਜਾਣਕਾਰੀ ਸ਼ੁਰੂ ਕਰਨ ਲੱਗੇ ਹਾਂ। ਅੱਜ ਦੀ ਇਹ ਕੋਠੀ ਬਹੁਤ ਸੋਹਣੀ ਕੋਠੀ ਬਣੀ ਹੈ। ਇਸ ਕੋਠੀ ਵਿੱਚ ਬਿਜਲੀ ਪਾਣੀ ਦਾ ਸਾਰਾ ਪ੍ਰਬੰਧ ਕੀਤਾ ਹੈ ਅਤੇ ਫਲੋਰ ਤੇ ਟਾਈਲਸ ਅਤੇ ਮਾਰਬਲ ਪੇਂਟ ਦਾ ਕੰਮ ਵੀ ਸਾਰਾ ਡਨ ਕੀਤਾ ਹੋਇਆ ਹੈ। ਇਸ ਇਹ ਕੋਠੀ ਇੱਕ ਸੌ ਚੌਦਾਂ ਗਜ ਵਿੱਚ ਬਣੀ ਹੋਈ ਹੈ। ਇਸ ਦਾ ਸਾਈਜ਼ ਵੀਹ ਫੁੱਟ ਫਰੰਟ ਹੈ ਅਤੇ ਇਕਵੰਜਾ ਫੁੱਟ ਲੰਬਾਈ ਹੈ। ਵੈਸਟ ਫੇਸਿੰਗ ਹੈ, ਸੈਮੀ ਫਰਨੀਸ਼ਡ ਹੈ, ਡੁਪਲੈਕਸ ਬਣੀ ਹੋਈ ਹੈ, ਐਨ ਓ ਸੀ ਅਵੇਲੇਬਲ ਹੈ। ਵੀਹ ਫੁੱਟ ਰੋਡ ਇਸ ਦੇ ਸਾਹਮਣੇ ਬਣੀ ਹੋਈ ਹੈ। ਤਿੰਨ ਬੈੱਡਰੂਮ ਬਣੇ ਹਨ, ਤਿੰਨ ਬਾਥਰੂਮ ਬਣੇ ਹਨ, ਦੋ ਕਿਚਨ ਹੈ, ਬਾਈਕ ਪਾਰਕਿੰਗ ਪਾਰਕਿੰਗ ਵੀ ਹੈ। ਬਾਕੀ ਜਿਨ੍ਹਾਂ ਪਰਿਵਾਰਾਂ ਨੇ ਸਾਡੇ ਤੋਂ ਸਸਤੇ ਘਰਾਂ ਦੀ ਡਿਮਾਂਡ ਕੀਤੀ ਸੀ, ਤਾਂ ਅਸੀਂ ਦੱਸ ਦਈਏ ਕਿ ਪਹਿਲਾਂ ਅਸੀਂ ਇੱਕ ਚਾਲੀ ਗਜ ਦਾ ਮਕਾਨ ਸੱਤ ਲੱਖ ਵਿੱਚ ਅਤੇ ਪੰਜਾਹ ਗਜ ਦਾ ਮਕਾਨ ਨੌ ਲੱਖ ਵਿੱਚ ਲੁਧਿਆਣਾ ਵਿੱਚ ਦਿਖਾ ਚੁੱਕੇ ਹਾਂ। ਇੱਕ ਅਸੀਂ ਸੌ ਗਜ ਦਾ ਮਕਾਨ ਚੌਦਾਂ ਲੱਖ ਵਿੱਚ ਅਤੇ ਇੱਕ ਸੌ ਗਜ ਦਾ ਮਕਾਨ ਪੱਚੀ ਲੱਖ ਵਿੱਚ ਦਿਖਾ ਚੁੱਕੇ ਹਾਂ। ਇਸ ਤੋਂ ਇਲਾਵਾ ਅੱਸੀ ਗਜ ਵੀਹ ਲੱਖ ਵਿੱਚ, ਇੱਕ ਅਸੀਂ ਪੰਜ ਸੌ ਗਜ ਦੀ ਅਲੀਸ਼ਾਨ ਕੋਠੀ ਇੱਕ ਕਰੋੜ ਪੰਤਾਲੀ ਲੱਖ ਵਿੱਚ ਲੁਧਿਆਣਾ ਸ਼ਹਿਰ ਵਿੱਚ ਦਿਖਾ ਚੁੱਕੇ ਹਾਂ। ਇੱਕ ਸੌ ਗਜ ਦੀ ਦੋ ਮੰਜ਼ਿਲ ਕੋਠੀ ਸਿਰਫ ਅਠਾਈ ਲੱਖ ਭਾਮੀਆਂ ਲੁਧਿਆਣਾ ਵਿੱਚ ਦਿਖਾਈ ਸੀ, ਪਰ ਉਹ ਜਲਦੀ ਹੀ ਵਿਕ ਵੀ ਗਈ ਸੀ, ਮਾਲਕਾਂ ਨੂੰ ਪੈਸਿਆਂ ਦੀ ਬਹੁਤ ਲੋੜ ਸੀ। ਹੁਣ ਕੁਝ ਦਿਨ ਪਹਿਲਾਂ ਅਸੀਂ ਸੌ ਗਜ ਦੋ ਮੰਜ਼ਿਲ ਕੋਠੀ ਸਿਰਫ ਸੈਂਤੀ ਲੱਖ ਈਸ਼ਰ ਨਗਰ ਬੇਗੋਆਣਾ ਲੁਧਿਆਣਾ ਵਿੱਚ ਦਿਖਾਈ ਹੈ। ਉਹ ਵੀ ਤੁਸੀਂ ਦੇਖਣ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਹੁਣ ਕੋਠੀ ਦਾ ਧਿਆਨ ਨਾਲ ਰੇਟ ਸੁਣ ਲੈਣਾ ਜੀ। ਇਹ ਕੋਠੀ ਸਿਰਫ ਤੁਹਾਨੂੰ ਇੱਕ ਸੌ ਚੌਦਾਂ ਗਜ ਵਿੱਚ ਤੇ ਇਸ ਦਾ ਪ੍ਰਾਈਸ ਸੱਠ ਲੱਖ ਵਿੱਚ ਤੇ ਅਤੇ bank loan ਵੀ ਹੋ ਜਾਵੇਗਾ। ਬਾਕੀ ਕੋਠੀ ਦੀ ਹਾਲਤ ਤੁਸੀਂ ਵੀਡੀਓ ਵਿੱਚ ਦੇਖ ਚੁੱਕੇ ਹੋ। ਬਾਕੀ ਜੇਕਰ ਤੁਸੀਂ ਇਹ ਕੋਠੀ ਦੇਖਣੀ ਹੋਈ ਤਾਂ ਅਸੀਂ ਦਿਖਾ ਵੀ ਦੇਵਾਂਗੇ। ਇੱਕ ਜ਼ਰੂਰੀ ਸੂਚਨਾ ਹੋਰ ਅਸੀਂ ਦੱਸਣਾ ਚਾਹੁੰਦੇ ਹਾਂ, ਜਿਨ੍ਹਾਂ ਪਰਿਵਾਰਾਂ ਨੇ ਸਾਡੇ ਸਸਤੇ ਪਲਾਟਾਂ ਦੀ ਡਿਮਾਂਡ ਕੀਤੀ ਸੀ, ਤਾਂ ਸਾਡੇ ਕੋਲ ਇੱਕ ਪੰਜਾਹ ਗਜ ਦਾ ਪਲਾਟ ਦੋ ਲੱਖ ਪੰਜਾਹ ਹਜ਼ਾਰ ਰੁਪਏ ਵਿੱਚ ਵਿਕਣ ਲਈ ਆਇਆ ਹੈ ਅਤੇ ਇੱਕ ਗਜ ਸੌ ਗਜ ਦਾ ਪਲਾਟ ਪੰਜ ਹਜ਼ਾਰ। ਜ਼ਰੂਰੀ ਸੂਚਨਾ ਹੋਰ ਅਸੀਂ ਦੱਸਣਾ ਚਾਹੁੰਦੇ ਹਾਂ, ਜਿਨ੍ਹਾਂ ਪਰਿਵਾਰਾਂ ਨੇ ਸਾਡੇ ਸਸਤੇ ਪਲਾਟਾਂ ਦੀ ਡਿਮਾਂਡ ਕੀਤੀ ਸੀ, ਤਾਂ ਸਾਡੇ ਕੋਲ ਪੰਜਾਹ ਗਜ ਦਾ ਪਲਾਟ ਦੋ ਲੱਖ ਪੰਜਾਹ ਹਜ਼ਾਰ ਰੁਪਏ ਵਿੱਚ ਵਿਕਣ ਆਇਆ ਹੈ ਅਤੇ ਇੱਕ ਸੌ ਗਜ ਦਾ ਪਲਾਟ ਪੰਜ ਲੱਖ ਪੰਜਾਹ ਹਜ਼ਾਰ ਰੁਪਏ ਵਿੱਚ ਵੀ ਵਿਕਣ ਲਈ ਆਇਆ ਹੋਇਆ ਹੈ। ਇਹ ਪਲਾਟ ਦੇਖਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇਸ ਕੋਠੀ ਦੀ ਲੋਕੇਸ਼ਨ ਧਿਆਨ ਨਾਲ ਸੁਣ ਲੈਣਾ ਜੀ। ਸੰਗਮ ਚੌਂਕ, ਲੋਕੇਸ਼ਨ ਹੈਬੋਵਾਲ ਕਲਾਂ, ਲੁਧਿਆਣਾ ਹੈ ਜੀ। ਜ਼ਿਆਦਾ ਜਾਣਕਾਰੀ ਲਈ ਅਠਾਨਵੇਂ ਸੱਤ ਸੌ ਚੌਵੀ ਛੱਬੀ ਚਾਰ ਸਤਾਨਵੇਂ ਅਤੇ ਸਤਾਨਵੇਂ ਜ਼ੀਰੋ ਚੌਂਤੀ ਬਿਆਲੀ ਹਜ਼ਾਰ ਤੇ ਸੰਪਰਕ ਕਰ ਸਕਦੇ ਹੋ। ਅੱਗੇ ਹੋਰ ਸਸਤੇ ਰੇਟਾਂ ਵਿੱਚ ਕੋਠੀਆਂ ਦੇਖਣ ਲਈ ਸਾਡੇ ਯੂਟਿਊਬ।